ਵੀਡੀਓ ਵੇਖਣ ਵਾਲੇ ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਅ, ਵੀਰੋ, ਅੱਜ ਆਪਾਂ ਗੱਲ ਕਰਾਂਗੇ ਆਪਣੇ ਬਜ਼ੁਰਗਾਂ ਦੀ, ਅ, ਜਿਨ੍ਹਾਂ ਨੇ, ਸਾਰੇ ਬਜ਼ੁਰਗ ਤੁਹਾਡੇ ਵੀ ਸਾਡੇ ਵੀ, ਜਿਨ੍ਹਾਂ ਦੀ ਸਖਤ ਮਿਹਨਤ ਔਰ ਆਪਾਂ ਜਿਹੜੇ ਇੱਥੋਂ ਤੱਕ ਅੱਜ ਪਹੁੰਚੇ ਆ, ਮੈਨੂੰ ਇਹ ਲੱਗਦਾ ਵੀ ਆਪਾਂ ਉਹਨਾਂ ਦਾ ਦਿੱਤਾ ਹੀ ਖਾਂਦੇ ਆ। ਤਾਂ ਮੈਨੂੰ ਅੱਜ ਵੀਰ ਆਇਆ ਸੀ, ਆਂਦੇ ਜੀ ਤੁਸੀਂ ਬਜ਼ੁਰਗਾਂ ਦੀ ਗੱਲ ਦੱਸੋ ਵੀ ਕਿਸ ਤਰ੍ਹਾਂ ਉਹ ਕੰਮ ਧੰਦੇ ਕਰਦੇ ਸੀ, ਉਹਨਾਂ ਦੀ ਕਾਮਯਾਬੀ ਦਾ ਇੰਨਾ ਕਿਵੇਂ ਕਿਵੇਂ ਉਹਨਾਂ ਨੇ ਇੰਨੀ ਤਰੱਕੀ ਕੀਤੀ। ਤਾਂ ਮੈਂ ਜਦੋਂ ਦੇਖਦਾ, ਬਾਪੂ ਜੀ ਹੋਰੀ ਸਾਡੇ ਤਕਰੀਬਨ ਪੰਜ ਭਾਈ ਸੀਗੇ, ਛੇ ਸੀਗੇ, ਇੱਕ ਨੌਜਵਾਨ ਦੀ ਡੈਥ ਹੋ ਗਈ ਸੀ। ਔਰ ਮੇਰਾ ਪਿੰਡ, ਜਿਵੇਂ ਤੁਹਾਨੂੰ ਮੈਂ ਅੱਗੇ ਵੀ ਦੱਸਦਾ ਹੁੰਦਾ, Kauni ਪਿੰਡ ਆ ਸਾਡਾ। ਔਰ ਬੜੇ ਮਾੜੇ ਹਾਲਾਤਾਂ ਦੇ ਉਦੋਂ ਸਮੇਂ, ਉੱਨੀ ਸੌ ਦਸ ਕੁ ਦੀ ਗੱਲ ਮੈਂ ਕਹੂੰਗਾ ਵੀ ਜਦੋਂ ਉਹਨਾਂ ਦੀ ਜਨਮ ਹੋਏ ਹੈ, ਅਤੇ ਤਕਰੀਬਨ ਸਾਰੇ ਸਾਡੇ ਬਜ਼ੁਰਗ ਨੱਬੇ ਤੋਂ ਪਲੱਸ ਹੋ ਕੇ ਗਏ ਹੈ। ਤਾਂ ਚੰਗੀ ਉਮਰ ਹੰਢਾਈ ਉਹਨਾਂ ਨੇ, ਔਰ ਮਿਹਨਤਾਂ ਦਾ ਤਾਂ ਮੈਂ ਦੱਸ ਹੀ ਨਹੀਂ ਸਕਦਾ ਵੀ ਕਿੰਨੀ ਕੁ ਉਹਨਾਂ ਨੇ ਜ਼ਿੰਦਗੀ 'ਚ ਮਿਹਨਤ ਕੀਤੀ ਹੋਊਗੀ। ਸਾਡੇ ਇੱਕ ਆਮ ਕਹਾਵਤ ਸੀ, ਦੋਦਾ ਮੱਤਾ Kauni, ਨਾ ਹਾੜੀ ਨਾ ਸਾਉਣੀ। ਅੱਜ ਵਾਹਿਗੁਰੂ ਦੀ ਬੜੀ ਮਿਹਰ ਹੈ, ਬੜਾ ਬਹੁਤ ਤਰੱਕੀਆਂ ਸਾਡੇ ਏਰੀਆ ਕਰ ਰਿਹਾ, ਪਰ ਜਿਹੜੇ ਉਦੋਂ ਦੇ ਹਾਲਾਤ ਸੀ ਉਹ ਬਹੁਤ ਮਾੜੇ ਸੀ। ਮੈਂ ਬਜ਼ੁਰਗਾਂ ਤੋਂ ਹਰ ਨਿੱਕੀ ਨਿੱਕੀ ਗੱਲ ਸੁਣਦਾ ਰਿਹਾ। ਮੇਰਾ ਸ਼ੌਂਕ ਹੈ ਬਜ਼ੁਰਗਾਂ ਤੋਂ ਪੁੱਛਣਾ ਜਾਂ ਉਹਨਾਂ ਕੋਲ ਬਹਿ ਕੇ ਗੱਲਬਾਤ ਉਹਨਾਂ ਦੀ ਸੁਣਦਾ ਰਿਹਾ। ਮੇਰੇ ਧਿਆਨ 'ਚ ਹੈ ਕਿ ਪੰਜਾਂ ਦਾ ਤਕਰੀਬਨ ਜਿਹੜੇ ਚੌਵੀ ਕੁ ਇਹਨਾਂ ਦੇ ਭੈਣ ਭਰਾ ਸਾਡੇ ਜਿਹੜੇ ਫਾਦਰ ਸਾਹਿਬ ਹੋਰੀ ਸੀਗੇ, ਭੈਣਾਂ ਦੇ ਭਰਾ, ਪੰਜ ਬਜ਼ੁਰਗਾਂ ਦੀ ਔਲਾਦ ਅਸੀਂ ਸੀਗੇ ਅਤੇ ਅਸੀਂ ਤਿੰਨ ਪਿੰਡਾਂ 'ਚ ਸਾਡੀ ਜ਼ਮੀਨ ਜਿਹੜੀ ਬਣਾਈ ਗਈ ਹੈ। Kauni ਤੋਂ ਬਾਅਦ ਅਸੀਂ ਜਿਵੇਂ ਫਾਰਮ ਹਾਊਸ ਢਾਣੀ ਰਹਿੰਦੇ ਹਾਂ, ਕੋਠਿਆਂ 'ਚ ਰਹਿੰਦੇ ਹਾਂ ਜੀ। ਉਸ ਤੋਂ ਬਾਅਦ ਝੰਡੂ ਵਾਲਾ ਸਾਡਾ ਦੂਸਰਾ ਪਿੰਡ ਬਣਿਆ। ਬਜ਼ੁਰਗਾਂ ਨੇ ਤਰੱਕੀ ਕਰਕੇ ਉੱਥੇ ਵੀ ਬਹੁਤ ਜ਼ਮੀਨਾਂ ਲਈਆਂ। ਤਾਂ ਜਿਵੇਂ ਵੀਰ ਜੀ ਨੇ ਮੈਨੂੰ ਪੁੱਛਿਆ ਵੀ ਉਹ ਕੀ ਕੰਮ ਕੀ ਕਰਦੇ ਸੀ, ਮੈਂ ਕਿਹਾ ਯਾਰ ਮੈਂ ਕੀ ਦੱਸਾਂ ਵੀ ਬਾਪੂ ਜੀ ਹੋਰੀ, ਬਾਬਾ ਜੀ ਸਾਡੇ ਤਕਰੀਬਨ ਜਿਵੇਂ ਉਸ ਟਾਈਮ ਦਾ ਜਿਹੜਾ ਹਾਲਾਤ ਸੀਗਾ, ਉਹ ਪਸ਼ੂ ਪਾਲਣ ਜ਼ਿਆਦਾ ਕਰਦੇ ਸੀ ਲੋਕ। ਨਗੌਰ ਤੋਂ ਉਸ ਟਾਈਮ ਬਲਦ ਇੱਥੇ ਲਿਆਉਣੇ, ਵੇਚਣੇ, ਗਾਈਆਂ ਪਾਲਣੀਆਂ ਹੈ ਨਾ, ਬੱਕਰੀਆਂ, ਊਠ ਸਾਰੇ ਲੋਕਾਂ ਕੋਲੇ, ਕਿਉਂਕਿ ਦ ਫਸਲ ਤਾਂ ਹੁੰਦੀ ਹੀ ਨਹੀਂ ਸੀ। ਦਸ ਕੁ ਮਾਹ ਫਸਲ ਮੇਰੇ ਹਿਸਾਬ ਨਾਲ ਦਸ ਕੁ ਮਾਹ 'ਚ ਦਾਣੇ ਹੁੰਦੇ ਸੀ, ਉਹਦੇ ਨਾਲ ਉਹ ਆਪਦਾ ਢਿੱਡ ਭਰਦੇ ਸੀ। ਬਾਪੂ ਜੀ ਹੋਰਾਂ ਦਾ ਜਿਹੜੀ ਛੋਟੀ ਉਮਰ 'ਚ ਇਹਨਾਂ ਦੀ ਮਾਤਾ ਗੁਜ਼ਰ ਗਈ। ਬਾਬਾ ਜੀ ਹੋਰੀ ਦੋ ਭਾਈ ਸੀ, ਸਰਦਾਰਾ ਸਿੰਘ ਐਂਡ ਹਜ਼ਾਰਾ ਸਿੰਘ, ਅਤੇ ਅਸੀਂ ਸਰਦਾਰਾ ਸਿੰਘ ਦਾ ਪਰਿਵਾਰ ਹੈ। ਸਾਡੀ ਪੱਤੀ ਪਿੰਡ 'ਚੋਂ ਬਹੁਤ ਛੋਟੀ ਹੈ, ਕਿਉਂਕਿ ਸਾਡੇ ਪੁਰਾਣੇ ਸਮੇਂ ਜਿਵੇਂ ਗੱਲ ਕਰਦੇ ਹਾਂ, ਸੰਧੂ, ਚੀਮੇ ਅਤੇ ਬਰਾੜਾਂ ਦੀ ਸਾਡੀ ਸਾਂਝੀ ਪੱਤੀ ਹੈ। ਪੁਰਾਣਾ ਬਜ਼ੁਰਗ ਸੀਗਾ ਜਿਹੜਾ, ਉਹਦੇ ਕੋਈ ਬਹੁਤ ਜਿਹੜਾ ਕੁੜੀਆਂ ਜ਼ਿਆਦਾ ਸੀਗੀਆਂ ਉਸ ਟਾਈਮ 'ਤੇ। ਤਾਂ ਇਹ ਸਾਡੇ ਰਿਸ਼ਤੇਦਾਰ ਆ ਸਾਰੇ ਜਿਹੜੇ ਅਸੀਂ ਸੰਧੂ ਦੇ ਚੀਮੇ, ਅਸੀਂ ਮਤਲਬ ਜਿਵੇਂ ਲਿਆ ਕੇ ਉਹ ਸਾਰੇ ਪਰਿਵਾਰ ਇੱਥੇ ਰਿਸ਼ਤੇਦਾਰੀ ਉਸ ਉਹ ਇੱਥੇ ਪਹੁੰਚੇ ਆ ਸਾਰੇ ਹੈ ਨਾ ਤਰੱਕੀਆਂ ਕਰਕੇ। ਤਾਂ ਜਦੋਂ ਮੈਂ ਪਿੱਛੇ ਉਹਨਾਂ ਦੀਆਂ ਗੱਲਾਂ ਵੱਲ ਧਿਆਨ ਦਿੰਦਾ ਵੀ ਇੰਨੇ ਮਾੜੇ ਹਾਲਾਤ ਸੀਗੇ ਵੀ ਜਮਾਂ ਕੁਛ ਵੀ ਸਾਧਨ ਨਾ ਹੋਣ ਦੇ ਬਾਵਜੂਦ ਉਹ ਇੰਨੀਆਂ ਤਰੱਕੀਆਂ ਕਿਵੇਂ ਕਰ ਗਏ। ਅਨਪੜ੍ਹ ਵੀ ਰਹੇ, ਕੋਈ ਜ਼ਿਆਦਾ ਪੜ੍ਹੇ ਨਹੀਂ, ਉਸ ਟਾਈਮ ਪੜ੍ਹਾਈ ਤਾਂ ਹੁੰਦੀ ਨਹੀਂ ਸੀ, ਸਾਧਨ ਵੀ ਕੋਈ ਨਹੀਂ ਸੀ। ਔਰ ਵੇਖੋ ਵੀ ਹਰ ਤਰ੍ਹਾਂ ਦੀ ਸਮੱਸਿਆ ਨਾਲ ਜੂਝੇ ਉਹ ਬੰਦੇ। ਉਹ ਜਿਹੜੀ ਪੀੜ੍ਹੀ ਸੀ ਹਰ ਤਰ੍ਹਾਂ ਦੀ ਸਮੱਸਿਆ ਨਾਲ, ਕਾਲ, ਭੁੱਖ ਔਰ ਮੌਤਾਂ, ਇਲਾਜ ਕੋਈ ਨਹੀਂ ਹੁੰਦੇ ਸੀ ਔਰ ਕੇਸ ਝਗੜੇ ਬਹੁਤ ਹੁੰਦੇ ਸੀ ਜ਼ਮੀਨਾਂ ਦੇ। ਇਸਤੇਮਾਲ ਦੇ ਝਗੜਿਆਂ ਬਾਰੇ ਮੈਂ ਸੁਣਿਆ, ਹੱਕ ਸ਼ੁਬਾ ਬਾਰੇ ਮੈਂ ਸੁਣਿਆ ਉਹਨਾਂ ਤੋਂ, ਔਰ ਹਾਈ ਕੋਰਟਾਂ ਤੱਕ ਉਦੋਂ ਕੇਸ ਲੜੇ। ਆਪਾਂ ਤਾਂ ਦੋ ਕੇਸ ਪੈ ਜਾਂਦਾ ਆਪਾਂ ਪਰੇਸ਼ਾਨ ਹੋ ਜਾਂਦੇ ਹਾਂ। ਔਰ ਸਾਰਿਆਂ 'ਚ ਜਿੱਤ ਪ੍ਰਾਪਤ ਔਰ ਦ੍ਰਿੜ ਨਿਸ਼ਚਾ, ਜਿਹੜਾ ਫੈਸਲਾ ਕਰ ਲਿਆ ਔਰ ਜ਼ਿੰਦਗੀ 'ਚ ਉਹਦੇ ਤੋਂ ਉਹ ਅਡੋਲ ਰਹੇ ਔਰ ਪਾਸੇ ਨਹੀਂ ਹੋਏ। ਜੇਕਰ ਆਪਾਂ ਗੱਲ ਕਰੀਏ, ਮੈਂ ਪੰਜੇ ਬਜ਼ੁਰਗਾਂ ਦਾ ਅੱਜ ਇਹ ਦੱਸਦਾ, ਉਹਨਾਂ ਨੇ ਜ਼ਿਕਰ ਕਰਦੇ ਹੁੰਦੇ ਜਾਂਦੇ, ਯਾਰ ਅਸੀਂ ਜਵਾਨੀ ਤੱਕ ਨਾ ਕਬੱਡੀ ਖੇਡਣੀ ਅਤੇ ਲੜਾਈਆਂ ਉਦੋਂ ਮਿੱਥ ਕੇ ਲੋਕ ਸਾਡੇ ਮੇਲੇ 'ਤੇ, ਮੁਕਤਸਰ ਮੇਲੇ 'ਤੇ ਝਗੜਦੇ ਹੁੰਦੇ ਸੀਗੇ ਲੋਕ, ਮਿੱਥ ਕੇ ਡੰਡੇ ਡਾਂਗਾਂ ਦੀ ਲੜਾਈ ਹੋ ਜਾਂਦੀ ਸੀ। ਅਤੇ ਨਾਲ ਇਹਨਾਂ ਦੇ ਮਾਮੇ ਦੇ ਪੁੱਤ ਸੀਗੇ, ਖਿੜਕੀਆਂ ਵਾਲਾ ਇਹਨਾਂ ਦਾ ਨਾਨਕਾ ਸੀਗਾ, ਅਤੇ ਉਹ ਵੀ ਆਂਦਾ ਜੀ ਲੰਬੇ ਕੱਦ, ਗਿੱਲ ਪਰਿਵਾਰ ਆ ਉਹ, ਅਤੇ ਦਸ ਪੰਦਰਾਂ ਮੁੰਡੇ ਉਹ ਹੁੰਦੇ ਸੀ। ਅਤੇ ਇਹੋ ਜਿਹੇ ਹਾਲਾਤ ਸੀ। ਬਾਬਾ ਜੀ ਤੋਂ ਆਂਦਾ ਵੀ ਮਾਂ ਹੈ ਨਹੀਂ ਸੀ, ਅਤੇ ਇੱਕ ਵਾਰ ਆਂਦੇ ਬਾਬਾ ਜੀ ਨੇ ਸਾਨੂੰ ਇਕੱਠੇ ਕਰ ਲਿਆ। ਆਂਦੇ ਯਾਰ ਕੰਮ ਧੰਦਾ ਤੁਸੀਂ ਕਰਦੇ ਕੋਈ ਨਹੀਂ। ਆਂਦੇ ਅਸੀਂ ਇੱਕ ਬੱਕਰਾ ਵੱਢ ਕੇ ਇਕੱਲੇ ਖਾ ਜਾਂਦੇ ਸੀ ਅਤੇ ਦਾਰੂ ਪੀਣੀ, ਹੈ ਨਾ, ਵਿਗੜਨ ਵਾਲੇ ਹਾਲਾਤ। ਤਾਂ ਬਾਪੂ ਜੀ ਕਹਿੰਦੇ ਵੀ ਸਾਨੂੰ ਸਾਰਿਆਂ ਨੂੰ ਬਿਠਾ ਕੇ ਆਂਦਾ, ਯਾਰ ਮੈਂ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਪਾਲਿਆ ਜੋ ਮੈਂ ਕਰ ਸਕਦਾ ਸੀ। ਦੁੱਧ ਘਿਓ ਘਰੇ ਬਹੁਤ ਹੁੰਦਾ ਸੀ, ਆਮਦਨ ਪਸ਼ੂਆਂ ਦੇ ਹਿਸਾਬ ਨਾਲ ਬਹੁਤ ਚੰਗੀ ਸੀ। ਤਾਂ ਖੇਤੀ ਨਹੀਂ ਬਾਬਾ ਜੀ ਕਰਦੇ ਸੀ। ਆਮ ਇੱਥੇ ਲੋਕ ਸਾਡੇ ਮਾਮਲੇ ਦੀ ਵਜ੍ਹਾ ਨਾਲ ਹੀ ਦੋ ਦੋ ਰੁਪਈਏ ਮਾਮਲਾ ਹੁੰਦਾ ਸੀ, ਜ਼ਮੀਨਾਂ ਵਾਪਸ ਕਰ ਦਿੰਦੇ ਸੀ ਵੀ ਮਾਮਲਾ ਨਹੀਂ ਦਿੱਤਾ ਜਾਣਾ। ਤਾਂ ਉਦੋਂ ਜਿਹੜੇ ਹਾਲਾਤ ਸਾਰੇ ਵਰਗਾਂ ਦੇ ਇੱਕੋ ਜਿਹੇ ਸੀ। ਜੇ ਕੋਈ ਵਪਾਰ ਕਰਦਾ ਸੀ, ਹੱਟੀ ਵਾਲਾ ਬੰਦਾ ਸੀ, ਤਾਂ ਉਹਦੇ ਵੀ ਉਹੀ ਹਾਲਾਤ ਸੀ। ਜੇ ਕੋਈ ਮਜ਼ਦੂਰ ਸੀ, ਉਹਦੇ ਵੀ ਉਹ ਹਾਲਾਤ ਸੀ, ਅਤੇ ਜਿਹੜਾ ਕੋਈ ਜ਼ਮੀਨ ਕਿਸਾਨ ਵਾਹੁੰਦਾ ਸੀ, ਉਹਦੇ ਵੀ ਉਹ ਹਾਲਾਤ ਸੀ। ਤਕਰੀਬਨ ਬਹੁਤ ਛੋਟਾ ਅੰਤਰ ਸੀ ਇਹਨਾਂ ਦੇ ਵਿੱਚ। ਤਾਂ ਮੈਂ ਜਦੋਂ ਉਹਨਾਂ ਦੀਆਂ ਡਾਇਰੀਆਂ ਪੜ੍ਹਦਾ ਹਾਂ ਨਾ, ਤਾਂ ਮੈਂ ਇੱਕ ਮੇਰੀ ਪੁਰਾਣੀ ਡਾਇਰੀ ਸੀ, ਗੁੰਮ ਹੋ ਗਈ, ਉਹਦੇ 'ਚ ਮੈਂ ਲਿਖਿਆ ਪੜ੍ਹਿਆ ਵੀ ਪੰਜਾਹ ਰੁਪਏ 'ਤੇ ਸੀਰੀ ਰਲਦਾ ਸੀ ਸਾਲ ਵਾਸਤੇ, ਨਾਲ ਦਾ ਖਾਣਾ ਪੀਣਾ ਦੇਣਾ ਕੀਤਾ, ਠੀਕ ਹੈ ਜੀ। ਔਰ ਪੰਜਾਹ ਰੁਪਏ ਦਾ ਬਲਦ ਖਰੀਦਿਆ, ਨੱਬੇ ਰੁਪਏ ਦਾ ਊਠ ਖਰੀਦਿਆ, ਇਸ ਤਰ੍ਹਾਂ ਦੇ ਹਾਲਾਤ ਹੁੰਦੇ ਸੀ। ਦੋ ਰੁਪਈਏ ਉਹਨਾਂ ਨੇ ਮਤਲਬ ਠੇਕਾ ਦੋ ਰੁਪਈਏ 'ਤੇ ਜ਼ਮੀਨ ਲਈ। ਤਾਂ ਜਦੋਂ ਮੈਂ ਸ਼ੁਰੂਆਤ ਦੀ ਗੱਲ ਕਰਦਾ ਤਾਂ ਬਾਬਾ ਜੀ ਨੇ ਇਕੱਠੇ ਕਰ ਲਿਆ ਉਹਨਾਂ ਨੂੰ, ਆਂਦੇ ਯਾਰ ਅਗਲੇ ਸਾਲ ਤੋਂ ਸੀਰੀ ਦੱਸੋ ਕਿਹਦੇ ਰਲਣਾ ਤੁਸੀਂ। ਆਂਦੇ ਅਸੀਂ ਪਰੇਸ਼ਾਨ ਹੋ ਗਏ ਸੀਗੇ, ਬਾਬਾ ਜੀ ਆਪਣੇ ਕੋਲ ਤਾਂ ਇੰਨੀ ਜ਼ਮੀਨ ਸੀ, ਅਤੇ ਉਹ ਆਂਦਾ ਮੈਂ ਤਾਂ ਸਾਰੀ ਗਹਿਣੇ ਗੁਣੇ ਕਰਤੀ ਪੁੱਤ, ਜ਼ਮੀਨ 'ਚੋਂ ਦਾਣੇ ਹੀ ਨਹੀਂ ਹੁੰਦੇ, ਦਸ ਕਮਾਂ 'ਚੋਂ ਦਾਣੇ ਹੁੰਦੇ ਆ, ਉਹ ਆਪਾਂ ਘਰ ਵਾਸਤੇ ਰੱਖ ਲੈਂਦੇ ਹਾਂ, ਪਸ਼ੂਆਂ ਵਾਸਤੇ ਰੱਖ ਲੈਂਦੇ ਹਾਂ, ਅਤੇ ਤੁਸੀਂ ਮੇਰੀ ਗੱਲ ਮੰਨਦੇ ਕੋਈ ਨਹੀਂ, ਤੁਸੀਂ ਆਪਦੀ ਮੌਜ ਕਰਦੇ ਆ, ਅਤੇ ਬਸ ਆਹ ਜਿਹੜੇ ਪੰਜਾਹ ਸੱਤ ਸੱਠ ਕਮਾਂ ਰਹਿ ਗਏ ਆ, ਇਹ ਅਗਲਾ ਸਾਲ ਟਪਾ ਦੂੰ, ਉਦੋਂ ਉਦੋਂ ਅਗਲੇ ਸਾਲ ਆਪਦਾ ਵਿਚਾਰ ਕਰ ਲਓ। ਆਂਦੇ ਅਸੀਂ ਰਾਤ ਨੂੰ ਸੋਚਿਆ, ਜਿਹੜੇ ਵੱਡੇ ਬਾਪੂ ਜੀ ਸੀ ਸਰਦਾਰ ਸੰਤ ਸਿੰਘ ਬਰਾੜ, ਸਾਡੇ ਤਾਇਆ ਜੀ, ਉਹਨਾਂ ਦੇ ਫਾਦਰ ਸਰਦਾਰ ਇੰਦਰ ਸਿੰਘ ਬਰਾੜ, ਉਹ ਲੰਬਾ ਕੱਦ, ਬਹੁਤ ਸਮਾਰਟ ਸੀਗੇ ਉਹ ਔਰ ਸਿਆਣੇ ਬੜੇ ਸੀ।
ਅਤੇ ਉਸ ਟਾਈਮ 'ਤੇ ਮੈਂ ਸੁਣਦਾ ਉਹਨਾਂ ਦੀਆਂ ਗੱਲਾਂ ਵੀ ਘੋੜੀ ਰੱਖਣੀ ਉਹਨਾਂ ਨੇ ਅਤੇ ਕੋਲੇ ਉਹਨਾਂ ਕੋਲੇ ਜਿਵੇਂ ਥ੍ਰੀ not three ਉਸ ਟਾਈਮ ਰਾਈਫਲ ਹੁੰਦੀ ਸੀ। ਉਸ ਟਾਈਮ ਉਹਨਾਂ ਨੇ ਦਿੱਲੀ ਜਾਣਾ, ਟੀ ਸੀਰੀਜ਼ ਵਾਲੇ ਆ ਜਿਹੜੇ ਆਪਣੇ ਕੰਪਨੀ ਵਾਲੇ ਆ, ਇਹਨਾਂ ਨਾਲ ਇਹਨਾਂ ਦਾ ਉੱਠਣ ਬੈਠਣ ਸੀ ਅਤੇ ਉਹਨਾਂ ਕੋਲੇ ਰੁਕਦੇ ਹੁੰਦੇ ਸੀ ਜਾ ਕੇ। ਚਲੋ ਹੁਣ ਸਮਾਂ ਬਦਲ ਗਿਆ, ਸਾਥੋਂ ਨਹੀਂ ਮੇਲ ਜੋਲ ਉਵੇਂ ਰੱਖਿਆ ਜਾਂਦਾ। ਤਾਂ ਉਹਨਾਂ ਨੇ ਕਿਹਾ, ਯਾਰ ਵੀ ਮੇਰੀ ਗੱਲ ਮੰਨੋਗੇ? ਆਂਹਦੇ ਬਾਈ ਅੱਗੇ ਤੇਰੀ ਕਿਹੜੀ ਗੱਲ ਅਸੀਂ ਟੋ ਟਾਲੀ ਹੈ। ਤਾਂ ਆਂਹਦੇ ਯਾਰ ਅੱਜ ਤੋਂ ਬਾਅਦ ਦਾਰੂ ਅਤੇ ਮੀਟ ਬੰਦ ਅਤੇ ਆਪਾਂ ਕੰਮ ਕਰਨਾ, ਬਾਪੂ ਨੂੰ ਬਹੁਤ ਪਰੇਸ਼ਾਨ ਕਰ ਲਿਆ ਆਪਾਂ। ਤਾਂ ਆਂਹਦੇ ਅਸੀਂ ਅਗਲੇ ਦਿਨ ਬਾਬੇ ਕੋਲੇ ਫਿਰ ਗਏ ਵੀ ਬਾਬਾ ਦੱਸ ਵੀ ਸਾਨੂੰ ਕੀ ਕਰਨਾ ਚਾਹੀਦਾ। ਆਂਹਦਾ ਪੁੱਤ ਵਾਹੀ ਵਾਹੀ ਕਰੋ। ਤਾਂ ਅਸੀਂ ਜਿੱਥੇ ਮਾੜੀ ਮੋਟੀ ਕੋਈ ਪਾਣੀ ਦਾ ਸਾਧਨ ਸੀ, ਅਸੀਂ ਚੰਗੀਆਂ ਜ਼ਮੀਨਾਂ ਜਿੱਥੇ ਹਾਲਾਤ ਠੀਕ ਸੀਗੇ, ਆਂਹਦੇ ਅਸੀਂ ਜ਼ਮੀਨ ਲੈ ਲੈਣੀ, ਤਿੰਨ ਸਾਲਾਂ ਵਾਸਤੇ ਠੇਕੇ 'ਤੇ ਲੈਣੀ ਅਤੇ ਲੋਕਾਂ ਨੇ ਕਹਿਣਾ ਪੁੱਠੇ ਰਾਹ ਤੁਰ ਪਏ ਆ, ਵਾਹੀ ਦਾ ਫਸਲ ਤਾਂ ਹੁੰਦੀ ਨਹੀਂ, ਇਹਨਾਂ ਨੇ ਕੀ ਵੱਢ ਲਿਆ ਕੰਮ, ਹੈ ਨਾ। ਤਾਂ ਬਲਦ ਬੁਲਦ ਤਾਂ ਹੁੰਦੇ ਹੀ ਸੀਗੇ ਅਤੇ ਹਲ ਤਿਆਰ ਕੀਤੇ ਦੋ, ਇੱਕ ਊਠ ਵਾਲਾ, ਇੱਕ ਬਲਦਾਂ ਵਾਲਾ। ਤਾਂ ਆਂਹਦੇ ਅਸੀਂ ਅਗਲੇ ਨਾਲ ਤਿੰਨ ਸਾਲਾਂ 'ਤੇ ਗੱਲ ਕਰ ਲੈਣੀ ਵੀ ਤਿੰਨ ਸਾਲ ਜ਼ਮੀਨ ਵਾਹਾਂਗੇ, ਪਹਿਲੇ ਸਾਲ ਸਫਾਈ ਕਰਾਂਗੇ, ਵੀ ਅੱਖ ਉਖੜੇ ਹੁੰਦੇ ਜਦੋਂ ਵਾਹੀ ਤਾਂ ਹੁੰਦੀ ਨਹੀਂ ਸੀ, ਅਤੇ ਦੋ ਸਾਲ ਫਸਲ ਲਵਾਂਗੇ। ਆਪਦੀ ਵੀ ਸਾਰੀ ਜਿਹੜੀ ਗਹਿਣੇ ਸੀ ਉਹ ਛਡਾਈ। ਤਾਂ ਉਸ ਦਿਨ ਤੋਂ ਲੈ ਕੇ ਚੱਲ ਸੋ ਚਾਲਾਂ ਦੇ ਫਿਰ ਪੁੱਤ ਸਾਡੇ ਤਰੱਕੀ, ਇੰਨੀ ਤਰੱਕੀ ਹੋਈ, ਅਖੀਰ ਦੇ ਦਮ ਤੱਕ ਉਹਨਾਂ ਦੇ ਜਿਹੜੇ ਪਰਿਵਾਰ ਆ ਵੱਧਦੇ ਫੁੱਲਦੇ ਰਹੇ। ਔਰ ਇੱਕ ਹੋਰ ਮੈਂ ਬੜੀ ਗੱਲ ਯਾਦ ਕਰਦਾ ਬਾਪੂ ਜੀ ਹੋਰਾਂ ਦੀ, ਚਲੋ ਕੇਸ ਝਗੜੇ ਹੈ ਨਾ ਦਮਖਮ ਉਹ ਤਾਂ ਉਹਨਾਂ ਨੇ ਰੱਖਿਆ ਆਪਦਾ, ਇਕੱਲੇ ਵੀ ਉਹ ਸਰਵਾਈਵ ਕਰਦੇ ਰਹੇ ਭੀੜ ਦੇ ਵਿੱਚ। ਤਾਂ ਮੈਂ ਵੇਖਣਾ ਵੀ ਜਦੋਂ ਕੋਈ ਝਗੜਾ ਹੋਣਾ, ਕੋਈ ਕੇਸ, ਅਨਪੜ੍ਹ ਹੋਣ ਦੇ ਬਾਵਜੂਦ ਉਹਨਾਂ ਨੇ ਨਕਸ਼ਾ ਰੱਖ ਲੈਣਾ ਅਤੇ ਸਾਥੋਂ ਪੁੱਛਣਾ ਉਂਗਲ ਧਰ ਕੇ ਵੀ ਪੁੱਤ ਆਹ ਫਲਾਨੀ ਮਸਤੀਲ ਫਲਾਨਾ ਖਸਰਾ ਫਲਾਨਾ ਕਿੱਲਾ ਨੰਬਰ ਹੈ। ਅਸੀਂ ਕਹਿਣਾ ਹਾਂਜੀ ਬਾਪੂ ਜੀ ਫਲਾਨਾ ਹੈ। ਤਾਂ ਇੰਨਾ ਮਤਲਬ ਉਹਨਾਂ ਦਾ ਹੁੰਦਾ ਸੀ। ਅਤੇ ਆਂਹਦੇ ਅਸੀਂ ਸਾਰਿਆਂ ਦੀ ਮੈਂ ਗੱਲ ਕਰਦਾ ਹੁੰਦਾ ਵੀ ਉਹ ਕੀ ਕੀ ਕੰਮ ਕਰਦੇ ਸੀ। ਜਿਵੇਂ ਵੱਡੇ ਬਾਪੂ ਜੀ, ਉਹਨਾਂ ਦਾ ਆਉਣ ਜਾਣ ਸੀ, ਰਿਸ਼ਤੇਦਾਰੀਆਂ 'ਚ ਜਾਣਾ, ਫਾਈਨਾਂਸ ਦਾ ਇੰਤਜ਼ਾਮ ਕਰਨਾ, ਹੈ ਨਾ, ਜ਼ਮੀਨਾਂ ਵੇਖਣੀਆਂ, ਅੱਗੇ ਸੌਦੇ ਕਰਨੇ। ਤਾਂ ਮੇਰੇ ਸੈਕਿੰਡ ਨੰਬਰ 'ਤੇ ਮੇਰੇ ਦਾਦਾ ਜੀ ਸਰਦਾਰ ਭਾਗ ਸਿੰਘ ਬਰਾੜ, ਇਹ ਕਸੀਏ ਦੇ ਬੜੇ ਧਨੀ ਸੀ। ਕਹੀ ਨਾਲ ਕੰਮ ਨਹੀਂ ਕਰਿਆ ਉਹਨਾਂ ਨੇ ਸਾਰੀ ਉਮਰ, ਟਰੈਕਟਰ ਨਹੀਂ ਚਲਾਉਣਾ ਆਇਆ, ਮਸ਼ੀਨਰੀ ਕਿਉਂਕਿ ਹੁੰਦੀ ਨਹੀਂ ਸੀ ਕੋਈ, ਘੋੜੀ ਘਾੜੀ 'ਤੇ ਉਹਨਾਂ ਨੇ ਜ਼ਿਆਦਾ ਮਾੜਾ ਮੋਟਾ ਉਦੋਂ ਸਫ਼ਰ ਕਰਦੇ ਹੁੰਦੇ ਸੀ ਊਠਾਂ 'ਤੇ ਘੋੜੀਆਂ 'ਤੇ। ਤਾਂ ਉਹ ਆਮ ਸ਼ਰਤ ਲੱਗਦੀ ਹੁੰਦੀ ਸੀ ਉਦੋਂ, ਕੰਮ ਕਰਨ ਵਾਲੇ ਬੰਦੇ ਸ਼ਰਤਾਂ ਲਾ ਕੇ ਕੰਮ ਕਰਦੇ ਸੀ। ਤਾਂ ਉਹਨਾਂ ਨੇ ਰੁਪਈਆ ਢੂਹੀ 'ਤੇ ਰੱਖ ਕੇ ਮਤਲਬ ਦਿਨ ਚੜ੍ਹਦੇ ਨਾਲ ਕਸੀਏ ਨਾਲ ਕੰਮ ਕਰਨਾ ਸ਼ੁਰੂ ਕਰਨਾ। ਆਮ ਕਹੀ ਵਾਲੇ ਬੰਦੇ ਨੂੰ ਤਾਂ ਉਹ ਨੇੜੇ ਨਹੀਂ ਆਉਣ ਦਿੰਦੇ, ਕਸੀਏ ਨਾਲ ਇੰਨਾ ਕੰਮ ਕਰ ਲੈਂਦੇ ਸੀ। ਅਤੇ ਦੋ ਵਾਰ ਦਿਹਾੜੀ 'ਚ ਰੁਪਈਆ ਢੂਹੀ ਤੋਂ ਚੱਕਣਾ, ਪਾਣੀ ਪੀਣਾ ਔਰ ਬਿਨਾਂ ਖਾਧੇ ਪੀਤੇ ਜਦੋਂ ਸੂਰਜ ਛਿਪਣਾ ਉਦੋਂ ਤੱਕ ਦੀ ਇਹ ਸ਼ਰਤ ਹੁੰਦੀ ਸੀ। ਤਾਂ ਉਹ ਉਹਦਾ ਉਹਨਾਂ ਦਾ ਕੋਈ ਮੁਕਾਬਲਾ ਨਹੀਂ ਕਰ ਸਕਿਆ, ਹੈ ਨਾ। ਤੀਜੇ ਨੰਬਰ 'ਤੇ ਸਰਦਾਰ ਬਾਘ ਸਿੰਘ ਬਰਾੜ, ਉਹਨਾਂ ਨੂੰ ਝੰਡੂ ਵਾਲੇ ਵੰਡ ਆ ਗਈ। ਉਹ ਵਾਢੀ ਦੇ ਬੜੇ ਮਾਹਰ ਸੀ।
ਤਾਂ ਬਾਪੂ ਜੀ ਨੇ ਕਹਿਣਾ ਦੇ ਇਹ ਨਾ ਜਲਦੀ ਨਹੀਂ ਉੱਠਦਾ ਸੀ, ਸਦਿਆਂ ਨਹੀਂ ਉੱਠਦਾ ਸੀ, ਪਰ ਜਦੋਂ ਉੱਠ ਕੇ ਖੇਤ ਚਲਾ ਜਾਂਦਾ ਸੀ ਤੇ ਹੱਥ ਨਾਲ ਚਾਰ ਚਾਰ ਕਨਾਲਾਂ ਸਣ, ਆਪਣੇ ਜੱਟਾਂ ਨੂੰ ਪਤਾ ਹੋਊਗਾ ਵੀ ਸਣ ਵੱਢਣੀ ਸਭ ਤੋਂ ਔਖੀ ਮੰਨੀ ਜਾਂਦੀ ਹੈ, ਸਖਤ ਹੁੰਦੀ ਹੈ। ਤਾਂ ਸਣ ਵੱਢ ਕੇ ਉਹਨਾਂ ਨੇ ਉਹਦੀਆਂ ਸੱਥਰੀਆਂ ਪਾ ਦੇਣੀਆਂ। ਉਸ ਤੋਂ ਅੱਗੇ ਬਾਪੂ ਜੀ ਸਾਡੇ ਕਰ ਜਰਨੈਲ ਸਿੰਘ ਬਰਾੜ ਹੈ ਨਾ Kauni ਵਾਲੇ, ਉਹ ਪਸ਼ੂਆਂ ਦੇ ਬੜੇ ਮਾਹਰ ਸੀਗੇ। ਕਿੱਡਾ ਕਹਿੰਦਾ ਕਹਾਉਂਦਾ ਉੱਠ ਵਿਗੜਿਆ ਹੋਣਾ ਤਾਂ ਪਸ਼ੂਆਂ ਨਾਲ ਵਾਹੀ ਉੱਠਾਂ ਨਾਲ ਉਹਨਾਂ ਨੇ ਕਰਨੀ, ਇਹ ਉਹਨਾਂ ਦੇ ਜੁੰਮੇ ਆਇਆ। ਔਰ ਸਭ ਤੋਂ ਛੋਟੇ ਜਿਹੜੇ ਸਰਦਾਰ ਮਹਿੰਦਰ ਸਿੰਘ ਬਰਾੜ ਝੰਡੂ ਵਾਲੇ, ਉਹਨਾਂ ਨੂੰ ਵੀ ਵੰਡ ਆ ਗਈ ਸੀ। ਉਹਨਾਂ ਨੂੰ ਫਿਰ ਇਹਨਾਂ ਨੇ ਛੋਟੇ ਸੀਗੇ ਅਤੇ ਉਹਨਾਂ ਨੇ ਟਰੈਕਟਰ ਲੈ ਕੇ ਦਿੱਤਾ। ਉਦੋਂ ਉਹਨਾਂ ਨੇ ਆਂਦੇ ਮੈਂ ਪਹਿਲਾ ਟਰੈਕਟਰ ਲਿਆ ਅਤੇ ਮੈਂ ਤਿੰਨੇ ਥਾਵਾਂ ਦੀ ਖੇਤੀ ਮੈਂ ਕਰਦਾ ਸੀ। ਅਤੇ ਆਂਦਾ ਰੌਣੀ ਕਿਤੇ ਨਾ ਕਿਤੇ ਬੱਤਰ ਆਈ ਰਹਿਣੀ, ਪੁੱਤ ਵੀਹ ਸਾਲ ਮੇਰਾ ਘਰ ਨਹੀਂ ਬਣਿਆ। ਅਤੇ ਬੇਬੇ ਵੀ ਨਾਲ ਹੁੰਦੀ ਸੀ ਅਤੇ ਇੱਕ ਬਹਾਦਰ ਹੁੰਦਾ ਸੀ ਉਹਨਾਂ ਕੋਲੇ ਵੀਹ ਸਾਲ। ਤਾਂ ਸਾਰੇ ਥਾਵਾਂ ਦੀ ਖੇਤੀ, ਔਰ ਸਾਡੇ ਏਰੀਏ 'ਚ ਸਭ ਤੋਂ ਪਹਿਲਾਂ ਟਰੈਕਟਰ ਉਹ ਲੈ ਕੇ ਆਏ ਸੀ। ਅਤੇ ਨਾਲਾਂ ਦੇ ਮੈਂ ਦੋ ਹਜ਼ਾਰ ਦਾ ਬੀ ਐਸ ਏ ਮੋਟਰਸਾਈਕਲ ਲੈ ਆਇਆ ਦਿੱਲੀਓਂ, ਤਾਂ ਮੋਟਰਸਾਈਕਲ ਵੀ ਉਹਨਾਂ ਕੋਲੇ ਹੁੰਦਾ ਸੀ। ਸੋ ਅੱਗੇ ਆਪਾਂ ਕੋਸ਼ਿਸ਼ ਕਰੂੰਗਾ ਮੈਂ ਵੀ ਹੌਲੀ ਹੌਲੀ ਦੱਸਣ ਦੀ ਵੀ ਕਿਵੇਂ ਆਪਣੇ ਬਜ਼ੁਰਗ ਆਪਣੇ ਸਾਰਿਆਂ ਦੇ ਕਿਵੇਂ ਉਹ ਉਹਨਾਂ ਨੇ ਕਿਹੜੇ ਹਾਲਾਤਾਂ 'ਚ ਤਰੱਕੀਆਂ ਕੀਤੀਆਂ ਅਤੇ ਜਿਨ੍ਹਾਂ ਦਾ ਆਨੰਦ ਮੈਨੂੰ ਤਾਂ ਇਹ ਲੱਗਦਾ ਵੀ ਅੱਜ ਵੀ ਮੈਂ ਤਾਂ ਆਪਦੇ ਮਾਂ ਪਿਓ ਦਾ ਦਿੱਤਾ ਹੀ ਖਾਂਦਾ। ਸੋ ਤੁਹਾਡਾ ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਬਰ ਨਾਲ ਵੀਡੀਓ ਵੇਖੀ। ਤਾਂ ਅੱਗੇ ਆਪਾਂ ਜਾਰੀ ਰੱਖਾਂਗੇ ਇਹਨੂੰ ਵੀ ਅੱਗੇ ਉਹ ਕਿਸ ਤਰ੍ਹਾਂ ਦੇ ਉਹਨਾਂ ਨੇ ਕੰਮ ਕਰੇ ਔਰ ਕਿਸ ਤਰ੍ਹਾਂ ਦੇ ਉਹਨਾਂ ਨੇ ਕਾਮਯਾਬੀਆਂ ਆਪਣੇ ਸਾਰੇ ਬਜ਼ੁਰਗਾਂ ਨੇ ਹਾਸਲ ਕੀਤੀਆਂ। ਤੁਹਾਡਾ ਬਹੁਤ ਬਹੁਤ ਮਿਹਰਬਾਨੀ।